ਇਹ ਤਸਵੀਰਾਂ Ludhiana ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਪੰਜਾਬ ਪੁਲਿਸ ਅਤੇ ਪਿੰਡ ਵਾਲੇ ਆਮੋ ਸਾਹਮਣੇ ਹੋ ਜਾਂਦੇ ਨੇ। ਬਾਇਓਗੈਸ ਫੈਕਟਰੀ ਬੰਦ ਕਰਵਾਉਣ ਦਾ ਵਿਰੋਧ ਹੁੰਦਾ ਹੈ, ਅਧਿਕਾਰੀਆਂ ਨੇ ਟੈਂਟ ਅਤੇ ਸ਼ੈੱਡ ਉਖਾੜੇ ਹੈ। ਜੀ ਹਾਂ, ਪੰਜਾਬ ਦੇ Ludhiana ਦੇ ਕਸਬਾ ਜਗਰਾਉਂ ਨਜ਼ਦੀਕੀ ਪਿੰਡ ਅਖਾੜਾ ਵਿੱਚ ਅੱਜ ਪੁਲਿਸ ਤੇ ਪਿੰਡ ਵਾਲੇ ਆਮੋ ਸਾਹਮਣੇ ਹੋ ਗਏ। ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ, ਪ੍ਰਸ਼ਾਸਨ ਤਾਇਨਾਤ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਪਿੰਡ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀਆਂ ਨੂੰ ਬੰਦ ਕਰਵਾਉਣ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇਸਨੇ ਧਰਨੇ ਦਾ ਰੂਪ ਲੈ ਲਿਆ ਤੇ ਅੱਜ ਆਮੋ ਸਾਹਮਣੇ ਪੁਲਿਸ ਵਾਲਿਆਂ ਦੇ ਨਾਲ ਹੁੰਦੇ ਨਜ਼ਰ ਆ ਰਹੇ ਨੇ। ਇਸੇ ਧਰਨੇ ਨੂੰ ਖਦੇੜਨ ਦੇ ਲਈ ਬੀਤੇ ਦਿਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਯੋਜਨਾ ਵੀ ਬਣਾਈ ਗਈ ਸੀ। ਕਰੀਬ ਪੰਜ ਸੌ ਤੋਂ ਵੱਧ ਪੁਲਿਸ ਕਰਮੀ ਤਾਇਨਾਤ ਕੀਤੇ ਗਏ ਨੇ। ਉਧਰ ਹੀ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਧਰਨਾ ਦੇ ਰਹੀ ਔਰਤਾਂ ਨੂੰ ਪੁਲਿਸ ਤੋਂ ਧਰਨਾ ਹਟਾਉਣ ਦੇ ਲਈ ਆਗਰਾਹ ਵੀ ਕੀਤਾ। ਉਹਨਾਂ ਨੂੰ ਕਿਹਾ ਗਿਆ, ਨਿਵੇਦਨ ਕੀਤਾ ਗਿਆ ਕਿ ਇਹਨਾਂ ਨੂੰ ਕੋ ਧਰਨਾ ਖਤਮ ਕੀਤਾ ਜਾਵੇ, ਪਰ ਪੁਲਿਸ ਦਾ ਵਿਰੋਧ ਹੁੰਦਾ ਦੇਖ ਪੁਲਿਸ ਕਰਮਚਾਰੀਆਂ ਨੇ ਲਾਠੀ ਚਾਰਜ ਕਰ ਦਿੱਤਾ। ਤਸਵੀਰਾਂ ਜਗਰਾਉਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ, Ludhiana ਦੇ ਜਗਰਾਉਂ ਦੀਆਂ ਤਸਵੀਰਾਂ ਨੇ। ਨਾਅਰੇਬਾਜ਼ੀ ਕਰ ਰਹੇ ਲੋਕਾਂ ਨੂੰ ਖੇਤਾਂ ਦੇ ਵਿੱਚ ਖਦੇੜਿਆ ਗਿਆ। ਪ੍ਰਸ਼ਾਸਨ ਨੇ ਕਈ ਕਿਸਾਨ ਨੇਤਾਵਾਂ ਨੂੰ ਇਸ ਕਾਰਵਾਈ ਤੋਂ ਪਹਿਲਾਂ ਡਿਟੇਨ ਵੀ ਕਰ ਲਿਆ ਸੀ। ਪੁਲਿਸ ਕਰਮੀਆਂ ਨੇ ਧਰਨਾਕਾਰੀਆਂ ਦਾ ਸ਼ੈੱਡ, ਟੈਂਟ ਸਭ ਕੁਝ ਉਖਾੜ ਦਿੱਤਾ, ਜਿਸ ਕਾਰਨ ਪਿੰਡ ਦੇ ਲੋਕਾਂ ਦੇ ਵਿੱਚ ਪੁਲਿਸ ਦੇ ਖਿਲਾਫ ਭਾਰੀ ਰੋਸ਼ ਹੈ। ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ, ਪਰ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਲੋਕ ਹੈ ਜਿਹੜੇ ਕਿ ਇਕੱਠੇ ਹੁੰਦੇ ਨੇ। ਬਾਇਓਗੈਸ ਫੈਕਟਰੀ ਲੱਗਦੀ ਹੈ, ਉਸ ਦਾ ਵਿਰੋਧ ਕੀਤਾ ਜਾਂਦਾ ਹੈ ਤੇ ਆਮੋ ਸਾਹਮਣੇ ਪੁਲਿਸ ਵਾਲੇ ਤੇ ਪਿੰਡ ਵਾਲੇ ਹੋ ਜਾਂਦੇ ਨੇ।
ਫੈਕਟਰੀ ਆ ਸਾਡੇ ਬਿਲਕੁਲ ਰਿਹਾਇਸ਼ੀ ਖੇਤਰ ਦੇ ਕੋਲ ਲੱਗ ਰਹੀ ਆ। ਵੈਸੇ ਤਾਂ ਕਹਿੰਦੇ ਆ ਵੀ ਇਹ ਨੇੜੇ ਇੰਨੀ ਲੱਗ ਨਹੀਂ ਸਕਦੀ, ਜਿੰਨਾ ਏਰੀਆ ਉਹਨਾਂ ਨੇ ਕਿਹਾ ਵਾ ਲਿਮਟ ਦਾ, ਉਹਦੇ ਨੇੜੇ ਸਾਡੇ ਪੈਂਤੀ ਤੋਂ ਚਾਲੀ ਘਰ ਆਉਂਦੇ ਆ। ਬਿਲਕੁਲ ਕਰੀਬ ਸਾਡੇ ਜਿਹੜਾ ਸਕੂਲ ਆ ਪ੍ਰਾਇਮਰੀ, ਉਹ ਆ ਰਿਹਾ ਵਾ। ਸਾਨੂੰ ਸਾਡੇ ਬੱਚਿਆਂ ਦੀਆਂ ਜਾਨਾਂ ਚਾਹੀਦੀਆਂ ਨੇ, ਇਹ ਗੰਦੀ ਫੈਕਟਰੀ ਨਹੀਂ ਚਾਹੀਦੀ। ਸਾਡੇ ਤੇ ਅੱਜ ਲਾਠੀ ਚਾਰਜ ਹੋਇਆ, ਸਾਡੇ ਜਿਹੜੇ ਕਮੇਟੀ ਮੈਂਬਰ ਆ ਉਹ ਘਰਾਂ ਤੋਂ ਚੱਕੇ ਗਏ ਆ, ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ।
ਸਾਨੂੰ ਆਉਣ ਨਹੀਂ ਦਿੰਦੇ ਸੀ ਜੀ।
ਸਾਡੇ ਨੂੰ ਇੱਥੇ ਤੱਕ ਪਹੁੰਚਣਾ ਵੀ ਬਹੁਤ ਮੁਸ਼ਕਲ ਕਰਤਾ ਸੀ ਪੁਲਿਸ ਨੇ।
ਅਸੀਂ ਧੱਕੇ ਨਾਲ ਨਿਕਲੇ ਖੇਤਾਂ।
ਅੱਜ ਸਾਡੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕੀਤੀ ਗਈ ਆ। ਮੁਲਾਜ਼ਮਾਂ ਨੇ ਬਹੁਤ ਸਾਡੇ ਨਾਲ ਰਫ ਲੈਂਗੁਏਜ 'ਚ ਗੱਲ ਕੀਤੀ ਆ। ਕਹਿੰਦੇ ਸੀ ਜਾਂ ਘਰਾਂ ਨੂੰ ਵਾਪਸ ਜਾਓ ਜਾਂ ਫਿਰ ਗੱਡੀਆਂ 'ਚ ਬੈਠੋ। ਅਸੀਂ ਗੱਡੀਆਂ 'ਚ ਬੈਠਣ ਨੂੰ ਵੀ ਤਿਆਰ ਸੀ, ਸਾਨੂੰ ਕੋਈ ਡਰ ਨਹੀਂ ਹੈਗਾ, ਪਰ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਸਾਰਿਆਂ ਦੀਆਂ ਬੇਸ਼ੱਕ ਦੀ ਮਨਜ਼ੂਰੀਆਂ ਲਈਆਂ ਹੋਈਆਂ, ਪਰ ਅਸੀਂ ਆਪਦੇ ਪਿੰਡਾਂ 'ਚ ਫੈਕਟਰੀਆਂ ਨਹੀਂ ਲੱਗਣ ਦੇਣੀਆਂ। ਜੇ ਸਾਡੇ ਪਿੰਡਾਂ 'ਚ ਇਹ ਫੈਕਟਰੀਆਂ ਲੱਗਦੀਆਂ ਏ, ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲੂਗੀ, ਕੈਂਸਰ ਵਰਗੀ ਭਿਆਨਕ ਬਿਮਾਰੀ ਫੈਲੂਗੀ, ਫਿਰ ਅਸੀਂ ਕਿੱਥੇ ਜਾਵਾਂਗੇ? ਜੇ ਅਸੀਂ ਅੱਜ ਹੀ ਕੋਈ ਕਦਮ ਚੱਕਦੇ ਹਾਂ ਫੈਕਟਰੀਆਂ ਦੇ ਖਿਲਾਫ, ਅਸੀਂ ਰੋਸ ਮੁਜ਼ਾਹਰੇ ਕਰਦੇ ਹਾਂ, ਸਾਲ ਹੋ ਗਿਆ ਸਾਨੂੰ ਕਰਦਿਆਂ ਨੂੰ, ਪਰ ਅਸੀਂ ਐਵੇਂ ਹੀ ਕਰਦੇ ਰਹਾਂਗੇ, ਫੈਕਟਰੀਆਂ ਨਹੀਂ ਲੱਗਣ।
ਪਹਿਲਾਂ ਵੀ ਚੱਲ ਰਹੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਜੀ?
ਨਹੀਂ ਜੀ, ਇਹ ਪੰਜ ਥਾਈਂ ਲੱਗ ਰਹੀਆਂ। ਸਾਰੇ ਸਾਡੇ ਭੈਣ ਭਾਈਆਂ ਦਾ ਇੱਕ ਆ, ਇਹ ਜਿੰਨੇ ਥਾਈਂ ਹੋਰ ਥਾਈਂ ਵੀ ਲੱਗਦੀਆਂ, ਉਹ ਵੀ ਸਾਡੇ ਨਾਲ ਆ ਇਕੱਠੇ ਸਾਰੇ ਅਸੀਂ ਜਾਂਦੇ ਹਾਂ। ਜਿਹੜੀ ਆਪਣੀ ਤਰੀਕ ਪੈਂਦੀ ਉਹ 'ਤੇ ਵੀ ਅਸੀਂ ਜਾਂਦੇ ਹਾਂ। ਤੀਹ ਤਰੀਕ ਨੂੰ ਤਰੀਕ ਸੀਗੀ ਤੇ ਪਰ ਇਹਨਾਂ ਨੇ ਉਦੋਂ ਪਹਿਲਾਂ ਹੀ ਆ ਕੇ ਸਾਡਾ ਸਾਰਾ ਪਿੰਡ ਸੀਲ।
ਜਿਸ ਤਰ੍ਹਾਂ ਦਾ ਲੱਗਦਾ ਸਰਕਾਰ ਦਾ ਜਿਹੜਾ ਰਵੱਈਆ, ਅੱਗੇ ਚਲਾ ਕੇ ਹਟਣਗੀਆਂ?
ਜੀ ਚਲਾ ਕੋਈ ਗੱਲ ਨਹੀਂ, ਅੱਜ ਸਾਡੇ ਨਾਲ ਪੁਲਿਸ ਧੱਕਾ ਕਰ ਜੂਗੀ, ਕੀ ਕਰ ਜੂ, ਪਿੰਡ ਤਾਂ ਇੱਥੇ ਹੀ ਹੈ ਨਾ, ਫੈਕਟਰੀ ਵੀ ਇੱਥੇ ਹੀ, ਅਸੀਂ ਕੱਲ੍ਹ ਨੂੰ ਫੇਰ ਲਾ ਲਾਂਗੇ, ਪਰ ਉਨੀ ਦੇਰ ਅਸੀਂ ਤਾਂ ਧਰਨੇ ਤੋਂ ਉੱਠਣਾ ਨਹੀਂ ਜਿੰਨੀ ਦੇਰ ਉਹਦਾ ਕੋਈ ਨਿਮੇੜਾ ਨਹੀਂ ਹੁੰਦਾ।
ਬਹੁਤ ਬੰਦੇ ਚੱਕੇ ਗਏ ਜੀ। ਜਦੋਂ ਸਾਨੂੰ ਇਹ ਪਤਾ ਲੱਗਿਆ, ਸਾਰੇ ਜਿਹੜੀ ਅਸੀਂ ਆਪਦਾ ਇੱਥੇ ਧਰਨੇ ਵਾਲੇ ਥਾਂ ਤੇ ਇਕੱਠੇ ਹੋ ਗਏ ਆ ਤੇ ਇਕੱਠ ਯਾਨੀ ਸਾਡੇ ਨਗਰ ਦਾ ਕਾਫੀ ਹੋ ਗਿਆ ਸੀਗਾ। ਸਾਡੇ
ਜਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ, ਉਹਨਾਂ ਦੇ ਬਾਰੇ ਪਤਾ ਤੁਹਾਨੂੰ ਕਿੱਥੇ ਹੈਗੇ ਆ?
ਹਾਲੇ ਤੱਕ ਸਾਨੂੰ ਕੋਈ ਨਹੀਂ ਪਤਾ ਜੀ ਕਿੱਥੇ ਲੈ ਗਏ ਆ ਜਾਂ ਕਿੱਥੇ ਨਹੀਂ ਲੈ ਕੇ ਗਏ।
ਤੁਸੀਂ ਪੁਲਿਸ ਨਾਲ ਗੱਲ ਕੀਤੀ ਵੀ ਸਾਡੇ ਬੰਦੇ ਜਿਹੜੇ ਚੱਕਦੇ ਕਿੱਥੇ ਆ ਉਹ?
ਸਾਨੂੰ ਦੱਸ ਹੀ ਨਹੀਂ ਰਹੇ ਜੀ ਕੁਛ ਪੁਲਿਸ ਦਾ। ਅਸੀਂ ਦੇਖ ਹੀ ਰਹੇ ਹਾਂ, ਪੂਰਾ ਛਾਉਣੀ 'ਚ ਬਦਲਿਆ ਪਿਆ ਸਾਡਾ ਪਿੰਡ।
ਤੇ ਅੰਦਾਜ਼ਾ ਹੈ ਕਿੰਨੇ ਕੁ ਬੰਦੇ ਚੱਕੇ ਆ ਜੀ?
ਸਾਡੇ ਪੰਦਰਾਂ ਬੰਦੇ ਦੇ ਲਗਭਗ ਚੱਕੇ ਗਏ ਜੀ, ਪੰਦਰਾਂ ਜਾਂ ਸਤਾਰਾਂ ਬੰਦੇ ਲਗਭਗ।
ਉਹ ਮਾਤਾਵਾਂ ਭੈਣਾਂ ਵੀ ਜੀ ਬੰਦੇ ਦੇ
ਉਹਦੇ 'ਚ ਪੰਜ ਚਾਰ ਲੇਡੀਜ਼ ਵੀ ਆ।
ਕਿੰਨੇ ਵਜੇ ਪੁਲਿਸ ਨੇ ਘੇਰਿਆ ਪਿੰਡ ਨੂੰ ਅੱਜ?
ਸਾਨੂੰ ਲਗਭਗ ਚਾਰ ਕੁ ਵਜੇ ਜੀ, ਪੌਣੇ ਕੁ ਪੰਜ, ਸਾਢੇ ਚਾਰ ਵਜੇ ਸਾਡੇ ਪਿੰਡ 'ਚ ਪੂਰੀ ਹਫੜਾ ਦਫੜੀ ਮੱਚ ਗਈ।
ਪੌਣੇ ਪੰਜ
ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ, ਧੱਕਾ ਮੁੱਕੀ ਕੀਤੀ ਆ, ਪੂਰਾ ਯਾਨੀ ਕਿ ਧੱਕਾ ਕੀਤਾ। ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ, ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਸ਼ਾਂਤਮਈ ਬੈਠੇ ਹਾਂ ਅਸੀਂ ਆਪਦੀ ਜਗ੍ਹਾ 'ਤੇ ਬੈਠੇ ਹਾਂ, ਸਾਡਾ ਸਾਰਾ ਸ਼ੈੱਡ ਇਹਨਾਂ ਨੇ ਢਾਹ ਤਾ। ਸਾਡਾ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰਾਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ, ਸਾਰਾ ਢਾਹ ਤਾ ਇਹਨਾਂ ਨੇ।
ਤੀਹ ਅਪ੍ਰੈਲ ਤੱਕ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲ ਰਿਹਾ ਵਾ। ਇਸ ਦੇ ਵਿੱਚ ਅੱਗੇ ਵੀ ਇਹਨਾਂ ਨੇ ਪੁਲਿਸ ਨੇ ਸਾਡੇ ਤੇ ਬਹੁਤ ਵੱਡਾ ਐਕਸ਼ਨ ਕੀਤਾ ਵਾ, ਪਰ ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। ਪਰ ਅੱਜ ਇਹਨਾਂ ਨੇ ਸਾਨੂੰ ਚਾਰ ਵਜੇ, ਚਾਰ ਸਾਢੇ ਚਾਰ ਵਜੇ ਦੇ ਨੇੜੇ ਤੇੜ ਇਹਨਾਂ ਨੇ ਮਤਲਬ ਸਾਡਾ ਪਿੰਡ ਪੂਰੇ ਛਾਉਣੀ 'ਚ ਤਬਦੀਲ ਕਰਤਾ। ਸਾਡੇ ਮੇਨ ਆਗੂ ਇਹਨਾਂ ਨੇ ਚੱਕ ਲਏ। ਸਾਡੇ ਪਿੰਡ ਦੇ ਪੰਦਰਾਂ ਵੀਹ ਬਜ਼ੁਰਗ ਤੇ ਬੀਬੀਆਂ ਤੇ ਨਾਲ ਮਤਲਬ ਨੌਜਵਾਨ, ਉਹਨਾਂ ਨੂੰ ਚੱਕ ਕੇ ਇਹ ਥਾਣਿਆਂ ਦੇ ਵਿੱਚ ਲੈ ਚੁੱਕੇ ਆ। ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਅਜੇ ਕੀ ਕੀਤਾ, ਪਰਚੇ ਪਾਏ ਆ ਜਾਂ ਨਹੀਂ ਪਾਏ। ਦੂਸਰੀ ਗੱਲ, ਕਿਉਂਕਿ ਬਹੁਤ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਗਈ ਆ, ਕਿਉਂਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਸਾਡੇ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਉੱਥੇ ਅਨਾਉਂਸਮੈਂਟ ਕਰਦੇ ਬਾਬੇ ਦੀਆਂ ਲੀਢਾਂ ਪੱਟੀਆਂ, ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ। ਅਸੀਂ ਸਮੁੱਚੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ, ਪੂਰੇ ਵਰਲਡ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਣੇ ਨਾਲ ਇਸ ਤਰ੍ਹਾਂ ਦਾ ਗੰਦਾ ਵਤੀਰਾ ਸਾਡੇ ਖਾੜੇ ਪਿੰਡ ਵਿੱਚ ਜਿਵੇਂ ਹੋ ਗਿਆ ਅੱਜ, ਜੇ ਇਸ ਤਰ੍ਹਾਂ ਦਾ ਹੋ ਗਿਆ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਾਹ ਲੈਣ ਲਈ ਕੋਈ ਵੀ ਮਤਲਬ ਤਰੀਕੇ ਨਾਲ ਆਪਾਂ ਨਹੀਂ ਜਿਉ ਸਕਦੇ।
ਇਹ ਸਾਡਾ ਸਾਲ ਤੋਂ ਇੱਕ ਤੋਂ ਸਾਡਾ ਚੱਲ ਰਿਹਾ ਫੈਕਟਰੀ ਦੇ ਸਬੰਧ ਦੇ ਵਿੱਚ ਧਰਨਾ ਚੱਲ ਰਿਹਾ ਸੀ, ਬੈਠੇ ਹਾਂ। ਤੇ ਅੱਗੇ ਵੀ ਸਾਡਾ ਪੁਲਿਸ ਨਾਲ ਇੱਕ ਦੋ ਵਾਰੀ ਹੋਇਆ ਵਾ, ਮਤਲਬ ਐਰਕੀ ਇਹਨਾਂ ਨੇ ਕੁਝ ਜ਼ਿਆਦਾ ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ ਚਾਰ ਦੇ ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੇਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਵਾ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਇਹਨਾਂ ਨੇ ਪ੍ਰਸ਼ਾਸਨ ਨੇ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।